ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ। ਤ੍ਰੈ ਗੁਣ ਮਾਇਆ ਮੋਹ ਹੈ, ਗੁਰਮੁਖ ਚੌਥਾ ਪਦ ਪਾਏ।
ਗੁਰਮੁਖ ਚੌਥਾ ਨਹੀਂ ਕਹਿਣਾ, ਗੁਰਮੁਖ ਪਦ ਤੇ ਯਮਕ ਲਾ ਦੇਣੀ ਹੈ। ਗੁਰਮੁਖ ਚੌਥਾ ਪਦ ਪਾਏ।
ਕਰ ਕਿਰਪਾ ਮੇਲਾਇਨ, ਹਰ ਨਾਮ ਵਸਿਆ ਮਨ ਆਏ।
ਮੇਲਾਇਨ ਉਚਾਰਨ ਆਪ ਜੀ ਨੇ ਸਰਵਣ ਕੀਤਾ ਹੈ। ਮਿਲਾਇਨ ਨਹੀਂ ਹੋਵੇਗਾ, ਮੰਮੇ ਨੂੰ ਸਿਹਾਰੀ ਨਹੀਂ ਬਣਨ ਦੇਣੀ। ਮੇਲਾਇਨ ਲਾਮ ਲਗਾ ਕੇ ਹੀ ਪਾਠ ਹੋਵੇਗਾ ਜੀ।
ਪੋਤੈ ਜਿਨ ਕੈ ਪੁੰਨ ਹੈ, ਤਿਨ ਸਤ ਸੰਗਤ ਮੇਲਾਏ। ਭਾਈ ਰੇ ਗੁਰਮਤਿ ਸਾਚ ਰਹਾਉ। ਸਾਚੋ ਸਾਚ ਕਮਾਵਣਾ, ਸਾਚੈ ਸ਼ਬਦ ਮਿਲਾਉ ਰਹਾਉ। ਜਿਨੀ ਨਾਮ ਪਛਾਣਿਆ, ਤਿਨ ਵਿਟਹੁ ਬਲ ਜਾਉ। ਆਪ ਛੋੜ ਚਰਨੀ ਲੱਗਾ, ਚੱਲਾ ਤਿਨ ਕੈ ਭਾਇ। ਲਾਹਾ ਹਰ ਹਰ ਨਾਮ ਮਿਲੈ, ਸਹਜੇ ਨਾਮ ਸਮਾਏ।
ਜੀ ਲਾਹਾ ਪਦ ਤੇ ਯਮਕ ਲਾ ਦੇਣੀ ਹੈ। ਲਾਹਾ ਹਰ ਹਰ ਨਾਮ ਮਿਲੈ,
ਸਹਜੇ ਨਾਮ ਸਮਾਏ। ਬਿਨ ਗੁਰ ਮਹਿਲ ਨਾ ਪਾਈਐ, ਨਾਮ ਨਾ ਪ੍ਰਾਪਤ ਹੋਏ।
ਜੀ ਬਿਨ ਗੁਰ ਮਹਿਲ ਨਾ ਪਾਈਐ, ਨਾਮ ਇੱਥੇ ਯਮਕ ਲਾ ਦੇਣੀ ਹੈ, ਨਾ ਪ੍ਰਾਪਤ ਹੋਏ।
ਬਿਨ ਗੁਰ ਮਹਿਲ ਨਾ ਪਾਈਐ, ਨਾਮ ਨਾ ਪ੍ਰਾਪਤ ਹੋਏ। ਐਸਾ ਸਤਿਗੁਰ ਲੋੜ ਲਹੋ, ਜਿੱਦੂ ਪਾਈਐ ਸੱਚ ਸੋਏ।
ਜਿੱਦੂ ਇਉਂ ਜੱਜੇ ਤੇ ਥੋੜਾ ਵਜਨ ਦੇ ਕੇ ਜਿੱਦੂ ਪਾਈਐ ਸੱਚ ਸੋਏ।
ਐਸਾ ਸਤਿਗੁਰ ਲੋੜ ਲਹੋ, ਜਿੱਦੂ ਪਾਈਐ ਸੱਚ ਸੋਏ। ਅਸੁਰ ਸੰਘਾਰੈ ਸੁਖ ਵਸੈ, ਜੋ ਤਿਸ ਭਾਵੈ ਸੋ ਹੋਏ। ਜਿਹਾ ਸਤਿਗੁਰ ਕਰ ਜਾਣਿਆ, ਤੇਹੋ ਜਿਹਾ ਸੁਖ ਹੋਏ। ਇਹੋ ਸਹਸਾ ਮੂਲੇ ਨਾਹੀ, ਭਾਉ ਲਾਏ ਜਨ ਕੋਏ। ਨਾਨਕ ਏਕ ਜੋਤ ਦੁਇ ਮੂਰਤੀ, ਸ਼ਬਦ ਮਿਲਾਵਾ ਹੋਏ।
ਹਾਂਜੀ, ਨਾਨਕ ਏਕ ਜੋਤ ਦੁਇ ਮੂਰਤੀ,
ਸ਼ਬਦ ਮਿਲਾਵਾ ਹੋਏ।